ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਦਿਖਾਵਾਂਗੇ, ਦੋ ਉੱਚੇ ਬੱਚੇ ਵਾਲੀਆਂ ਤੇ ਇੱਕ ਸੱਜਰ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981458 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਰੇਟ ਅੱਜ ਨਿੱਕੇ ਨਿੱਕੇ?
ਰੇਟ ਵੀ ਜੀ ਨਿੱਕੇ ਨਿੱਕੇ ਅੱਜ। ਮੱਝਾਂ ਆਪਾਂ ਸੱਜਰਾਂ ਵੇਖ ਦੋ ਹੀ ਆਪਣੇ ਕੋਲ ਤੇ ਕੋਈ ਵੀਰ ਭਰਾ ਆਪਣੇ ਕੋਲ ਲੈ ਗਿਆ, ਇੱਕ ਰਹਿ ਗਈ ਆਪਣੇ ਕੋਲ ਸੱਜਰ।
ਅੱਛਾ ਜੀ। ਅੱਛਾ ਜੀ।
ਬਾਕੀ ਮਾਲ ਆਪਣਾ ਮੰਨ ਲਓ ਵੀ ਸੌਦੇ ਵੱਟੇ 'ਚ ਆਪਾਂ ਕੱਟ ਕੇ ਲਿਆਂਦਾ, ਮੱਝਾਂ ਸੱਜਰਾਂ ਦਿੱਤੀਆਂ ਕਿਸੇ ਵੀਰ ਭਰਾ ਨੂੰ ਤੇ ਉਹਨਾਂ ਚ ਆਇਆ ਵਾ ਤੇ ਕਿਸੇ ਵੀਰ ਭਰਾ ਦੇ ਚੱਲਦਾ, ਨਿੱਕੇ ਨਿੱਕੇ ਮੁੱਲ ਆਪਾਂ ਪਾ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਦੁੱਧ ਨੂੰ ਚੰਗੀਆਂ ਨੇ ਮਈਆਂ ਆਪਣਾ, ਗਾਂਹ ਨੂੰ ਕਿਤੇ ਬਣ ਗਈਆਂ, ਮੰਨ ਲਓ ਕੱਦ ਵਜਨ ਦੀਆਂ ਚੰਗੀਆਂ ਵੱਡੀਆਂ ਨੇ।
ਅੱਛਾ ਜੀ।
ਹਾਂਜੀ।
ਤੇ ਆਪ ਇਧਰੋਂ ਕਰ ਲਈਏ ਸ਼ੁਰੂਆਤ ਜੀ?
ਹਾਂਜੀ, ਇਧਰੋਂ ਕਰ ਲਓ ਵੀਰ ਜੀ।
ਦੱਸਿਓ ਭਾਜੀ ਪਹਿਲੇ ਨੰਬਰ ਤੇ।
ਇਹ ਵੀਰ ਜੀ ਮੰਨ ਲਓ ਤੀਜਾ ਸੂਆ ਮਹੀਂ ਸੂਈ ਆ ਤੇ ਥੋੜੇ ਕੁ ਟਾਈਮ ਦੀ ਮੰਨ ਲਓ ਗਾੜੀ ਬਣੀ ਹੈ, ਬਣੀਆਂ ਸਾਰੀਆਂ ਹੀ ਆ ਆਪਣੇ ਥੋੜੇ ਥੋੜੇ ਟਾਈਮ ਦੀਆਂ, ਆਪਣੀ ਗਾਰੰਟੀ ਕੋਈ ਨਹੀਂ ਹੈ।
ਅੱਛਾ ਜੀ।
ਘਰ ਵਾਲਿਆਂ ਨੇ ਦੱਸਣ ਮੁਤਾਬਕ ਜਿੱਦਾਂ ਜਿੱਦਾਂ ਮੰਨ ਲਓ ਵੀ ਕਿਸੇ ਨੂੰ ਕੋਈ ਮਹੀਨਾ ਹੋ ਗਿਆ ਜੇ, ਕਿਸੇ ਨੂੰ ਡੇਢ ਮਹੀਨਾ, ਐ ਮਹੀਂ ਹੁਣ ਡੇਢ ਮਹੀਨਾ ਜੇ ਤੇ ਐ ਮਹੀਂ ਨੂੰ ਮਹੀਨਾ ਕੁ ਹੋਇਆ ਜੇ ਬਣੀ ਨੂੰ, ਤੇ ਇਹ ਤੋਂ ਅਗਲੀ ਨੂੰ ਵੀ ਇੰਨਾ ਕੁ ਟਾਈਮ ਲਾ ਲਓ ਤੁਸੀਂ, ਮਹੀਨਾ ਡੇਢ ਮਹੀਨਾ ਹੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਬਣੀਆਂ ਸਾਰੀਆਂ ਨੇ।
ਅੱਛਾ ਜੀ।
ਇਹ ਥੱਲੇ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ 6 ਤੋਂ 7 ਕਿਲੋ ਦੁੱਧ ਤਿਆਰ ਹੋਊਗਾ ਤੇ ਇਹਦੇ ਮਗਰ ਫੀਮੇਲ ਕਾਫ ਜੇ ਤੇ ਮੇਰੇ ਖਿਆਲ ਨਾਲ ਕੱਟੀ ਘੱਟ ਤੋਂ ਘੱਟ ਵੀ ਨਹੀਂ 10-12 ਹਜ਼ਾਰ ਦੀ ਕੱਟੀ ਕੱਟੀ ਹੋਣੀ ਜੇ ਮਹੀਂ ਦੇ ਮਗਰ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਜੋ ਵੀ ਦਿਖਾਉਂਦੇ ਆ, ਐਨ ਪਲੀ ਪਲਾਈ ਬਿਲਕੁਲ, ਇੱਕ ਨਾ ਇੱਕ ਫ੍ਰੀ ਦੇਣੀ ਅੱਜ। ਤੇ ਰੇਟ ਵੀ ਬਿਲਕੁਲ ਜਿਹੜੇ ਨਾਰਮਲ ਆ।
ਮਈਆਂ ਵੀਰ ਜੀ ਜਿੱਡੇ ਵੱਡੇ ਕੱਦ ਵਜਣ ਨੇ 50-50 ਹਜ਼ਾਰ ਦੀਆਂ ਤੇ ਉਦਾਂ ਹੀ ਨੇ ਨਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਆਹ ਮਹੀਂ ਜੇ, ਆਹ ਕੱਟੀ ਜੇ ਵੀਰ ਜੀ, ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ, ਫੀਮੇਲ ਕਾਫ ਐਨ ਭਲੀ ਪਲਾਈ ਆ ਕੱਟੀ, ਜੈਡ ਬਲੈਕ ਆ ਗਈ ਪਿੱਛੇ।
10-12 ਹਜ਼ਾਰ ਦੀ ਕੱਟੀ ਕੱਟੀ ਹੋਣੀ ਜੇ।
ਤੇ ਸੂਆ ਤੀਸਰਾ ਸੂਈ ਆ ਤੇ ਹੈ ਸਿੰਗਲ ਹੱਡੀ ਜੇ ਕਰਮ ਵਾਲੀ। ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਵੀਰ ਜੀ ਇਹਦੇ ਥੱਲੇ 13 ਕਿਲੋ ਦੁੱਧ ਚੋਂਦੇ ਰਹੇ ਵੀਰ ਭਰਾ। ਹੈ ਨੀਲੀ ਜੇ, ਵੇਖੋ ਪੈਰ ਪੂਰ ਸਾਰੇ ਚਿੱਟੇ ਆਉਂਦੇ ਪਿਓਰ ਨਹੀਂ ਆਪਾਂ ਕਹਿ ਸਕਦੇ, ਆਉਂਦੀ ਪੱਖ ਰੱਖਦੀ ਨੀਲੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਦਾ ਪੱਖ ਰੱਖਦੀ ਹੈ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ 13 ਕੁ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਰਿਹਾ ਵਾ। ਤੇ ਇਸ ਟਾਈਮ ਜਿਹੜੀ ਹੁਣ ਡੇਢ ਕੁ ਮਹੀਨਾ ਹੋਇਆ ਗਾਂ ਬਣੀ ਨੂੰ, ਤੇ ਬਾਕੀ ਬਾਈ ਕਹਿੰਦਾ ਵੀ ਗਰੰਟੀ ਕੋਈ ਨਹੀਂ ਦੇਣੀ ਆਪਾਂ।
ਨਹੀਂ, ਗਾਰੰਟੀ ਵੀਰ ਜੀ ਚੈੱਕ ਪਾਸ ਹੋਈ ਹੋਵੇ ਉਹਦੀ ਮੰਨ ਲਓ ਗਾਰੰਟੀ ਹੁੰਦੀ ਆ, ਉਸ ਤਰ੍ਹਾਂ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ।
ਲਓ ਜੀ, ਬਾਕੀ ਹਵਾਨੇ ਵੀ ਲੱਗਣੀਆਂ ਜਿਹੜੀਆਂ ਸਫਾਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਤੇ ਚਵਾਈ ਚੂਈ ਜੀ ਬਹੁਤ ਪੋਲੀ ਆ, ਰੂੰ ਵਰਗੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਮੰਨ ਲਓ ਨਿਆਣਾ ਵੀ ਕੋਈ ਚੋ ਸਕਦਾ।
ਅੱਛਾ ਜੀ, ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਨਾ 70 ਨਾ 65, 60 ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਥੋੜ੍ਹੇ ਜਿਹੇ।
ਹਾਂ ਨਹੀਂ ਹੋਰ ਕਰ ਦਈਏ ਜੇ?
ਹਾਂਜੀ,
ਚਲੋ ਦੋ ਛੱਡ ਦਈਏ, 58,000 ਦੀ। ਜੇ ਕੋਈ ਕੱਟੀ ਤੋਂ ਬਿਨਾਂ ਲਊਗਾ ਫਿਰ 50,000 ਦੀ, 8-10 ਹਜ਼ਾਰ ਦੀ ਵੀਰ ਜੀ ਕੱਟੀ ਮਗਰ ਵਿਖਾਓ ਮਾੜਾ ਜਿਹਾ।
ਹੋਰ। ਲਓ ਜੀ, ਜੇ ਤੇ ਕੋਈ ਕੱਟੀ ਤੋਂ ਬਿਨਾਂ ਕੋਈ ਖੜੇ ਵੀਰ ਭਰਾ ਫਿਰ 50,000 ਦੀ, ਤੇ ਨਹੀਂ ਤੇ ਫਿਰ 58,000 ਦੀ।
ਜੇ ਕਿਸੇ ਨੇ ਕੱਟੀ ਤੋਂ ਬਿਨਾਂ ਲੈਣੀ ਫਿਰ 50,000 ਦੀ ਦੇ ਦਾਂਗੇ। ਇੱਧਰ ਰੱਖੋ, ਫਿਰ 58,000 ਦੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਈ ਲੈ ਜਾਊਗਾ ਜੋੜਾ ਹੀ ਤੇ ਬਲਕਿ ਵਾਧੇ ਵੰਡੀ ਆ।
10,000 ਦੀ ਕਿਤੇ ਕੱਟੀ ਹੈਗੀ ਚੰਗੀ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਮੈਂ?
ਦੂਜੇ ਨੰਬਰ ਤੇ ਵੀਰ ਜੀ 7 ਕਿਲੋ ਦੁੱਧ ਆ। ਇਹ ਦੂਜਾ ਸੂਆ ਸੂਈ ਜੇ ਝੋਟੀ।
ਅੱਛਾ ਜੀ, ਠੀਕ ਆ।
ਤੇ ਇੱਧਰ ਸ਼ਾਹੀ ਸ਼ੂਈ ਵਿਖਾ ਦਿਓ ਕਿੰਨੀ ਸੋਹਣੀ ਹੈ ਮਹੀਂ ਦੇ ਵਿੱਚ, ਹੈ ਰਕਾਟ ਵਾਲੀ ਹੈ ਵੈਸੇ।
ਲਓ ਜੀ, ਜੈਡ ਬਲੈਕ ਆ ਗਈ ਇਹ, ਦੂਜਾ ਸੂਆ।
ਹਾਂਜੀ, ਦੂਜਾ ਸੂਆ। ਇਹਦੇ ਮਗਰ ਵੀ ਫੀਮੇਲ ਕਾਫ ਜੇ, ਤੇ ਇਸ ਟਾਈਮ ਤੇ ਮੰਨ ਲਓ ਵੀ ਇਹਦੇ ਕੋਲ 7 ਕਿਲੋ ਦੁੱਧ ਲਾ ਕੇ ਚੱਲੇ ਕੋਈ ਵੀਰ ਭਰਾ ਇਹਦੇ ਕੋਲ ਵੀ।
ਠੀਕ ਹੈ, ਲਓ ਜੀ,
ਥਣ ਭਾਂਡੇ ਦੀ ਬਹੁਤ ਸੋਹਣੀ ਆ।
ਠੀਕ ਹੈ, ਠੀਕ ਹੈ। ਲਓ ਜੀ, 7 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਤੇ ਦੂਜਾ ਸੂਆ ਸੂਈ ਆ।
ਤੀਜੇ ਨੂੰ ਗਾਂ ਮੰਨ ਲਓ ਟੀਕਾ ਭਰਿਆ ਜੇ ਇਹਨੂੰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ ਤੇ।
ਇਹਦੇ ਮਗਰ ਆ ਜੇ ਫੀਮੇਲ,
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹਦੇ ਮਗਰ ਆਹ ਵਾਲੀ ਕੱਟੀ ਆ ਗਈ ਜੇ ਫੀਮੇਲ ਕਾਫ।
ਤਿੰਨਾਂ ਚੌਂ ਮਹੀਨਿਆਂ ਦੀ।
ਇਹਦਾ ਬਾਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਇਹ ਵੀ 12 ਕਿਲੋ ਦੁੱਧ ਦਿੱਤਾ।
ਲਓ ਜੀ, ਇਹਦਾ 12 ਲੀਟਰ ਦਾ ਮਿਲਕ ਰਿਕਾਰਡ ਆ ਗਿਆ ਜੇ ਸੱਜਰ ਦਾ। ਤੇ ਥਣ
ਕੱਦ ਵਜਨ ਵੇਖੋ ਕਿੱਡੇ ਕਿੱਡੇ ਤਗੜੇ ਨੇ ਮਈਆਂ ਦੇ ਫੁੱਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਵੱਡੇ ਵੱਡੇ,
ਉਹ ਗੱਲ ਤੁਹਾਨੂੰ ਦੱਸਣਾ, 50-50 ਹਜ਼ਾਰ ਦੀਆਂ ਉਦਾਂ ਹੀ ਹੋਣਗੀਆਂ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਮਿਲਕ ਵੈਂਡ ਵੀ ਜਿਹੜੀ ਬਹੁਤ ਹੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਗਿੱਠ ਗਿੱਠ ਤੇ ਹੀ ਆ ਗਿਆ ਵਾ। ਤੇ 12 ਲੀਟਰ ਦਾ ਮਿਲਕ ਰਿਕਾਰਡ ਰਿਹਾ ਵਾ ਸੱਜਰ ਦਾ। ਤੇ ਆਹ ਵਾਲਾ ਜਵਾਕ ਇਹਦਾ ਆ ਗਿਆ ਜੇ ਪਿੱਛੇ ਫੀਮੇਲ ਕਾਫ ਇਹਦੇ ਵੀ। ਤੇ ਚੱਡਾ ਚੁੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੈ, ਜੈਡ ਬਲੈਕ ਹੈ, ਪੂਛ ਤੱਕ ਵੀ ਜਿਹੜੇ ਵਾਲ ਇਹਦੇ ਕਾਲੇ ਆ ਗਏ ਆ।
ਇਹ ਵੀ ਜੀ ਵੇਖੋ ਅੱਜ ਹੀ ਆਪਣੇ ਕੋਲ ਸਵੇਰੇ ਆਈਆਂ ਵਾ ਤੇ ਉਹਨਾਂ ਦੇ ਘਰ ਦੀ ਵੀਰ ਹੋਣਾਂ ਦੇ ਚੁਆਈ ਚੁਈ ਆ ਵੇਖੋ।
ਅੱਛਾ ਜੀ,
ਤੇ ਅਜੇ ਮੇਰੇ ਖਿਆਲ ਨਾਲ ਟਾਈਮ ਵੀ ਸਾਰਾ 12 ਕੁ ਦਾ ਟਾਈਮ ਹੋਣਾ ਜੇ, ਸ਼ਾਮਾਂ ਤੱਕ ਤਾਂ ਚੰਗੀਆਂ ਬਣ ਜਾਂਦੀਆਂ। ਨਹੀਂ, 1 ਵੱਜ ਗਿਆ ਜੇ।
ਠੀਕ ਹੈ। ਲਓ ਜੀ, 1 ਵੱਜ ਚੁੱਕਾ ਜੀ ਤੇ ਸਵੇਰੇ ਬਾਈ ਦੇ ਚਵਾਈ ਕਰਕੇ ਤੇ ਫਿਰ ਲੈ ਕੇ ਆਇਆ ਸੀ।
ਹਾਂਜੀ,
ਤੇ ਬਾਈ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਨਾ 70 ਨਾ 65, ਇਹ 62 ਦੀ ਦੇਣੀ, ਚਲੋ ਸੇਮ ਹੀ ਦੇ ਦਾਂਗੇ 58 ਦੀ, ਭਾਵੇਂ ਕੋਈ ਉਹ ਲੈ ਲੇ ਭਾਵੇਂ ਇਹ ਲੈ ਲੇ।
ਠੀਕ ਹੈ, ਠੀਕ ਹੈ। ਲਓ ਜੀ, 58,000 ਦੀ ਇਹ ਤੇ 58 ਦੀ ਉਹ, 58 58 ਹੀ ਕਰਤੀਆਂ ਬਾਈ ਨੇ।
58 58 ਹਜ਼ਾਰ ਦੀਆਂ ਦੋਵੇਂ। ਹਾਂਜੀ, ਜੇ ਕੋਈ ਵੀਰ ਮੌਕੇ ਤੇ ਮੰਨ ਲਓ ਜੋੜਾ ਹੀ ਲਊਗਾ ਫਿਰ ਥੋੜਾ ਬਹੁਤਾ ਕੋਈ ਨੇਕੀ ਦਾ ਫਰਕ ਪਾ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਫਿਰ।
ਹਾਂਜੀ, ਕੋਈ ਹਜ਼ਾਰ ਖੰਡ ਛੱਡ ਦਾਂਗੇ ਕਿਰਾਏ ਕਰੂਏ ਜੋਗਾ।
ਠੀਕ ਹੈ ਜੀ। ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਅੱਛਾ ਜੀ,
ਇਹ ਆਪਾਂ ਮੰਨ ਲਓ ਵੀ ਚੈੱਕ ਕਰਾਈ ਸੀ, 2 ਮਹੀਨਾ ਟਾਈਮ ਦੱਸਦੇ ਸੀ ਵੀਰ ਹੋਣੀ, ਤੇ ਉਹਨਾਂ ਦੇ ਘਰੇ ਹੀ ਉੱਥੇ ਚੈੱਕ ਕਰਵਾਈ ਆਪਾਂ, ਤੇ ਡਾਕਟਰ ਨੇ ਪੂਰੀ ਪਾਸ ਨਹੀਂ ਦੱਸੀ, ਕਹਿੰਦਾ ਵੀ ਦੋਵਾਂ ਤੋਂ ਅੰਦਰ ਆ ਟਾਈਮ, ਤੇ ਕਰੀ ਮੰਨ ਲਓ ਵੀ ਥੋੜਾ ਟਾਈਮ ਰੁਕ ਕੇ ਚੈੱਕ ਕਰਾਇਓ।
ਅੱਛਾ ਜੀ, ਅੱਛਾ ਜੀ।
ਤੇ ਇਹਦੇ ਕੋਲ ਇਸ ਟਾਈਮ ਵੀ 6 ਕਿਲੋ ਦੁੱਧ ਹੋਊਗਾ ਜੇ ਪੂਰਾ ਲੀਟਰ ਵਾਲਾ।
ਲਓ ਜੀ, ਇਹ ਵੀ ਦੂਜਾ ਸੂਆ ਝੋਟੀ ਜਿਹਦੇ ਕੱਦ ਕੱਦ।
ਨਿਕਲ ਸਕਦੀ ਉਹ ਕਹਿੰਦਾ, ਪਰ ਫੁੱਲ ਗਰੰਟੀ ਨਾ ਪਾ ਕਿਸੇ ਨੂੰ ਦੋ, ਤੇ 100 ਚੋਂ ਕੋਈ 98% ਅਗਰ ਨਹੀਂ ਹੈਗੀ ਆ।
ਹਾਂਜੀ, ਅੱਛਾ ਜੀ। ਲਓ ਜੀ, ਜੈਡ ਬਲੈਕ ਆ ਗਈ ਜੀ ਇਹ ਵੀ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਇਹਦਾ ਬਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਹਾਂਜੀ,
ਇਹਦਾ ਕਿੰਨਾ ਕੀ ਸੱਜਰ ਦਾ?
ਇਹ ਸੱਜਣ ਵੀਰ ਜੀ ਮੰਨ ਲਓ ਇੰਨਾ ਕੁ 10-11 ਕਿਲੋ ਦਿੱਤਾ ਹੀ ਹੋਊਗਾ ਝੋਟੀ ਨੇ ਕੱਦ ਵਜਨ ਦੇ ਹਿਸਾਬ ਨਾਲ। ਇਹਦਾ ਮੈਂ ਪੁੱਛਿਆ ਨਹੀਂ ਜੇ, ਪਰ ਥਣ ਭਾਂਡਾ ਦੱਸਦਾ ਵੀ ਕੋਈ 10-11 ਕਿਲੋ ਦੁੱਧ ਦਿੱਤਾ ਹੋਊਗਾ ਝੋਟੀ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, 10 ਤੋਂ 11 ਲੀਟਰ ਦਾ ਇਹਦਾ ਹੈਗਾ ਜੀ ਮਿਲਕ ਰਿਕਾਰਡ।
ਤੇ ਦੂਜੇ ਸੂਏ ਨੂੰ ਗਾਂ ਗੱਭਣ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ, ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਇਹਦਾ ਵੀ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਆ ਜਾ, ਆ ਜਾ।
ਚਲੋ
ਗਾਂਹ ਛੇੜ ਦੇ ਮਾੜੀ ਜਿਹੀ।
ਲਓ ਜੀ, ਬਾਕੀ ਕੱਦ ਕਾਠ ਸਾਰੀਆਂ ਝੋਟੀਆਂ ਦੇ ਚੰਗੇ ਆ ਗਏ ਆ।
ਕੱਦ ਵਜਨ ਬਹੁਤ ਚੰਗੇ ਨੇ ਵੀਰ ਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਨਿੱਕਾ ਜਿਹਾ 55 ਦੀ ਦੇ ਦਈਏ,
ਹੋਰ ਕਰ ਦਈਏ,
50 ਦੀ ਦੇ ਦਈਏ,
ਛੱਡ ਦਈਏ ਹਜ਼ਾਰ ਖੰਡ।
ਦੋ ਛੱਡ ਦਈਏ, 48,000 ਚ 200 ਰੁਪਈਆ ਛੋੜ ਹੀ ਹੋਣੀ ਜੇ।
ਠੀਕ ਹੈ। ਲਓ ਜੀ, 48,000 ਦੇ 6 ਲੀਟਰ ਦੁੱਧ।
ਹਾਂਜੀ, 48 ਦੀ 45 ਦੀ ਵੀਰ ਜੀ ਉਦਾਂ ਹੀ, 48 45 ਦੀ ਉਦਾਂ ਹੀ ਹੋਣੀ ਜੇ, ਦੋ ਨੰਬਰ 'ਚ ਵੀ ਵੇਚ ਗਏ ਤੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਚਲੋ ਗਾਂ ਨਿਕਲ ਆਵੇ ਤੇ ਬਿਲਕੁਲ ਹੀ ਰੁਪਈਆਂ ਦੀ ਆ।
ਹਾਂਜੀ, ਨਿਕਲ ਆਵੇ ਤੇ ਰੁਪਈਆਂ ਦੀ ਆ। ਹਾਂਜੀ,
ਤੇ ਐਂਡ ਤੇ ਭਾਜੀ ਕਿਵੇਂ ਆ ਗਈ ਆ?
ਇਹ ਵੀਰ ਜੀ ਤੀਜਾ ਸੂਆ ਜੇ, ਕੋਈ ਆਪਾਂ ਘਰ ਵਾਲੇ ਦੇ ਦੂਜੇ ਹੀ ਕਹੀ ਜਾਂਦੇ, ਆਪਾਂ ਤੀਜੇ ਅੰਗ ਕੇ ਲਈ, ਕੋਈ ਵੀਰ ਭਰਾ ਆਪਣਾ ਅੰਦਾਜ਼ਾ ਲਾਵੇ ਤੇ ਤੀਜੀ ਹੋ ਸਕਦੀ ਜੇ।
ਅੱਛਾ ਜੀ,
ਮਹੀਂ ਸੂਈ ਨੂੰ ਅੱਜ ਸਾਰਾ ਤੀਜਾ ਦਿਨ ਜੇ। ਇਸ ਟਾਈਮ ਤੇ 8-9 ਕਿਲੋ ਬੋਲੀ ਸਟਾਰਟਿੰਗ ਹੀ ਹੋਊਗੀ ਆ। ਮਗਰ ਫੀਮੇਲ ਕਾਫ ਜੇ, ਇਹਨਾਂ ਚ ਵੇਖਿਓ ਕਿਹੜੀ ਕਾਫ ਉਹ ਨਹੀਂ।
ਠੀਕ ਹੈ ਜੀ। ਆਹ ਵਾ। ਲਓ ਜੀ, ਫੀਮੇਲ ਕਾਫ ਇਹਦੇ ਪਿੱਛੇ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਅਜੇ ਤੀਜੇ ਡੰਗ ਦਾ ਜੇ ਸਾਰਾ ਇਹ, ਨਾੜੂ
ਚੱਲ।
ਕਿੰਨਾ ਕੁ ਬੋਲਾ ਇਸ ਨੂੰ?
ਨਾੜੂ ਨਾਲ। ਇਸ ਟਾਈਮ ਤੇ ਵੀਰ ਜੀ 8-9 ਕਿਲੋ ਹੋਊਗੀ ਜੇ ਬੋਲੀ। ਥਣ ਭਾਂਡੇ ਦੀ ਚਵਾਈ ਦੀ ਬਿਲਕੁਲ ਸਾਫ਼ ਜੀ ਮਹੀਂ।
ਥੋੜਾ ਥੋੜਾ ਠੀਕ। ਲਓ ਜੀ, 8-9 ਲੀਟਰ ਜਿਹੜਾ ਬੋਲਾ ਹੀ ਬੋਲਾ ਇਸ ਤੋਂ ਸਟਾਰਟ ਆ। ਤੇ ਸੂਆ ਤੀਸਰਾ ਸੂਈ ਆ ਕਰਮ ਵਾਲੀ, ਤੇ ਕੱਦ ਕਾਠ ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਵਾ, ਤੇ ਥੱਲੇ ਐਨ ਚਫਗਾ ਵਾਂਗੂ ਬਣੀ ਪਈ। ਬਈ ਕਿੰਨਾ ਕੱਢੀ ਉਹ ਦੁੱਧ ਇਹ?
ਇਹਨੇ ਵੀ ਜੀ ਘਰ ਵਾਲੇ ਕਹਿੰਦੇ ਵੀ ਅਸੀਂ ਇਹਦੇ ਥੱਲੇ 13 ਕਿਲੋ 14 ਕਿਲੋ ਚੋਇਆ ਦੁੱਧ।
ਅੱਛਾ ਜੀ,
ਹਾਂਜੀ, ਤੇ ਐਤਕੀਂ ਵੀ ਸੇਵਾ ਕੋਈ ਵੀਰ ਭਰਾ ਚੰਗੀ ਕਰੇ ਤੇ 13 ਕਿਲੋ ਦੁੱਧ ਦਿੰਦੀ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੰਮ ਤੇ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ, ਅੱਖਾਂ ਵਾਲਾ ਚੱਡਾ ਤੇ ਐਨ ਚਫਗਾ ਵਾਂਗੂ ਬਣੀ ਪਈ ਆ, ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਦੇ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਵਾ।
ਚੱਲ।
ਲਓ ਜੀ, ਅਗਲੀ ਸਾਈਡ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਆ। ਚਾਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ।
ਥਣ ਭਾਂਡੇ ਦੀ ਵੀਰ ਜੀ ਬੜੀ ਸਾਫ਼ ਹੈ ਮਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੱਡਾ ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ।
ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਕਿੰਨਾ?
ਇਹਦਾ ਮੁੱਲ ਵੀਰ ਜੀ 90 ਕਰ ਲਈਏ ਤੇ 85 ਦੀ ਹਾਂ ਨਾ ਦੇ ਦਈਏ।
ਇਹ ਵੀ ਜਾਇਜ਼ ਕਰ ਦਈਏ ਫਿਰ। 85 ਦੀ?
ਹਾਂਜੀ।
ਹੋਰ ਹਜ਼ਾਰ ਛੱਡ ਛੱਡ ਦਈਏ।
ਹੋਰ ਛੱਡ ਦਈਏ ਜੇ?
ਹਾਂਜੀ।
82 ਦੇ ਦਈਏ।
ਫਿਰ ਕਰ ਦਈਏ ਪੂਰੇ 80 ਦੇ।
80 ਦੀ ਕਰ ਦਈਏ।
ਹਾਂਜੀ।
80 ਤੋਂ ਵੀਰ ਜੀ ਦੋ ਛੱਡ ਦਾਂਗੇ।
78 ਦੀ।
78,000 ਚੋਂ 200 ਰੁਪਈਆ ਛੋੜ। ਹੁਣ ਹਾਂ ਨਾ ਵਾਲਾ ਜਾਂ ਜ਼ਿਆਦਾ ਘਟਾਉਣ ਵਾਲਾ ਕੋਈ ਵੀਰ ਭਰਾ ਫੋਨ ਨਾ ਲਾਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਲਓ ਜੀ 78।
ਕਿਉਂਕਿ ਮਹੀਂ ਵੱਡੀ ਆ, ਦੁੱਧ ਨੂੰ ਵੀ ਚੰਗੀ ਨਿਕਲਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਭਾਅ ਨਾ ਮਿਲੀ ਆਪਾਂ ਨੂੰ, ਭਾਅ ਨਾ ਦੇ ਦਿੱਤੀ ਆ।
ਠੀਕ ਹੈ, ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਹੈ ਬਾਈ ਦਾ ਤੇ ਬਿਲਕੁਲ ਨਿੱਕੇ ਨਿੱਕੇ ਭਾਅ।
ਨਾਰਮਲ ਨਾਰਮਲ। ਹਾਂਜੀ, ਇਹ ਆਪਣੇ ਕੋਲ ਦੋ ਝੋਟੀਆਂ ਵੀਰ ਜੀ, ਇੱਕ ਨੂੰ ਡੇਢ ਮਹੀਨਾ ਹੋ ਗਿਆ ਦੂਜਾ ਭਰੀ ਨੂੰ, ਤੇ ਇੱਕ ਅਜੇ ਕੰਜ ਆ, ਦੋ ਦੰਦ ਜੇ।
ਅੱਛਾ ਜੀ। ਅੱਛਾ ਜੀ।
ਆਹ ਚਾਰ ਦੰਦ ਜੇ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਫੋਨ ਤੇ ਕਰ ਸਕਦਾ ਗੱਲ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਕੰਜ।
ਝੋਟੀਆਂ ਵੇਖੋ ਪੂਰੀਆਂ ਸੋਹਣੀਆਂ ਸੁਨੱਖੀਆਂ ਜੇ। ਆਹ ਨੀਲੀ ਚ ਆਉਂਦੀ ਜੇ, ਉਹ ਮੋਹਰਾ ਚ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹਦੀ ਸਿੰਗੀ ਵਿਖਾ ਦਿਓ ਝੋਟੀ ਦੀ, ਬਹੁਤ ਸੋਹਣੀ ਆ।
ਲਓ ਜੀ, ਐਨ ਜਿਹਨੂੰ ਕਹਿੰਦੇ ਰੁਪਈਆ ਨਹੀਂ ਲੰਘਦਾ, ਉਹ ਸਿੰਗ ਲੱਗਾ ਪਿਆ ਵਾ, ਐਨ ਰਿੰਗ ਸਿੰਗ।
ਹਾਂਜੀ।
ਤੇ ਚਲੋ ਜਿਹੜੇ ਕਿਸੇ ਵੀਰ ਭਰਾ ਨੇ ਘਰ ਸ਼ੌਕੀਨੀ ਵਾਸਤੇ ਰੱਖਣੀਆਂ ਵਾ ਤੇ ਉਹ ਉਹਨਾਂ ਵਾਸਤੇ ਬਹੁਤ ਹੀ ਚੰਗੀਆਂ ਵਾ।
ਆਹ ਸ਼ਕੀਨੀ ਵਾਸਤੇ ਜੇ ਮੰਨ ਲਓ ਸਾਹਮਣੇ ਹੋਵੇ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਇਹ ਵੈਸੇ ਅੱਜ ਵੀਰ ਜੀ ਆ ਗਈ ਆ ਵੇਗ ਦੇ ਵਿੱਚ, ਤੇ ਜੇ ਹੋ ਸਕਦਾ ਮੈਂ ਸ਼ਾਮਾਂ ਨੂੰ ਝੋਟੀ ਦਾ ਭਰਾ ਹੀ ਦਵਾਂ।
ਅੱਛਾ ਜੀ।
ਵੇਖੋ ਦਈ ਇੱਥੇ ਬੈਠੀ ਨਾਲੇ ਜੇ ਦਈ ਮਾਰਨ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਦੋ ਦੰਦ ਆ ਜੇ।
ਠੀਕ ਹੈ, ਲਓ ਜੀ, ਦੋ ਦੰਦ ਝੋਟੀ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।